ਇੱਕ ਤਾਂ ਰੀਲਾਂ ਵਾਲੇ ਵਿਦਵਾਨ ਬੜੇ ਹੋ ਗਏ, ਜਿੱਥੇ ਵੀ ਵੀਡੀਓ ਦੇਖੋ ਸੋਸ਼ਲ ਮੀਡੀਆ ਤੇ ਕਿ ਪੰਜਾਬ 'ਚ ਇਸਾਈ ਜਾਤੀ ਵਿਤਕਰੇ ਕਰਕੇ ਬਣਦੇ ਨੇ, ਪੰਜਾਬ 'ਚ ਇਸਾਈ ਜਾਤੀ ਵਿਤਕਰੇ ਕਰਕੇ ਬਣਦੇ ਨੇ। ਮਤਲਬ ਇਹਨਾਂ ਨੇ ਕੋਈ ਸਰਚ ਨਹੀਂ ਕਰੀ ਹੁੰਦੀ, ਇਹਨਾਂ ਨੇ ਕੋਈ ਪੜ੍ਹਿਆ ਨਹੀਂ ਹੁੰਦਾ। ਕੁਝ ਕੁ ਤਾਂ ਸਿਆਣੇ ਬਿਆਣੇ ਪੱਤਰਕਾਰ ਵੀ ਅਖਬਾਰਾਂ ਦੇ, ਉਹ ਵੀ ਇਹ ਚੀਜ਼ ਨੂੰ ਮਤਲਬ ਲਿਖਦੇ ਨੇ ਕਿ ਜਾਤੀ ਵਿਤਕਰੇ ਕਰਕੇ ਹੀ ਪੰਜਾਬ ਦੇ ਵਿੱਚ ਇਸਾਈ ਧਰਮ ਵੱਧ ਰਿਹਾ ਏ। ਇਹ ਗੱਲ ਦੇ ਉੱਤੇ ਅੱਜ ਆਪਾਂ ਮੁਲਾਂਕਣ ਕਰਾਂਗੇ ਕਿ ਸੱਚਮੁੱਚ ਜਾਤੀ ਵਿਤ ਜਾਤੀ ਕਰਕੇ ਹੋ ਰਿਹਾ ਜਾਂ ਕੋਈ ਕਾਰਨ ਹੋਰ ਹੈ। ਪਹਿਲਾਂ ਗੱਲ ਕਰਦੇ ਹਾਂ ਇਹਨਾਂ ਦੀ ਈਸਾਈਆਂ ਦੀ ਕਿੰਨੀ ਗਿਣਤੀ ਹੈ ਪੰਜਾਬ ਦੇ ਵਿੱਚ। ਦੋ ਹਜ਼ਾਰ ਗਿਆਰਾਂ ਦੇ ਵਿੱਚ ਆਖਰੀ ਵਾਰ ਮਰਦਮਸ਼ੁਮਾਰੀ ਹੋਈ ਸੀ, ਦਸ ਸਾਲ ਬਾਅਦ ਇੱਕੀ ਦੇ ਵਿੱਚ ਹੋਣੀ ਸੀ ਪਰ ਕਰੋਨਾ ਕਰਕੇ ਨਹੀਂ ਹੋਈ। ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਮੁਤਾਬਕ ਡੇਢ ਤੋਂ ਦੋ ਪਰਸੈਂਟ ਪੰਜਾਬ ਦੇ ਵਿੱਚ ਆਬਾਦੀ ਮੁਤਾਬਕ ਈਸਾਈ ਨੇ, ਪਰ ਇਹ ਡਾਟਾ ਬਿਲਕੁਲ ਗਲਤ ਸੀ। ਸਰਕਾਰ ਮੁਤਾਬਕ ਡਾਟਾ ਸਹੀ ਸੀ ਪਰ ਲੋਕਾਂ ਨੇ ਗਲਤ ਲਿਖਾਇਆ ਸੀਗਾ, ਕਿਉਂਕਿ ਈਸਾਈ ਧਰਮ ਵੱਲ ਜ਼ਿਆਦਾਤਰ ਦਲਿਤ ਜਾਂਦੇ ਨੇ ਬੰਦੇ, ਪਰ ਉਹ ਜਾਤੀ ਵਿਤਕਰੇ ਕਰਕੇ ਨਹੀਂ ਜਾਂਦੇ। ਜਿਹੜੇ ਸਿੱਖਾਂ ਦੇ ਵਿੱਚੋਂ ਜਾਂਦੇ ਨੇ ਉਹ ਸਿੱਖ ਹੀ ਲਿਖਾਉਂਦੇ ਨੇ, ਤੇ ਜਿਹੜੇ ਹਿੰਦੂਆਂ ਦੇ ਵਿੱਚੋਂ ਈਸਾਈ ਧਰਮ ਵੱਲ ਜਾਂਦੇ ਨੇ ਉਹ ਹਿੰਦੂ ਹੀ ਲਿਖਾਉਂਦੇ ਨੇ, ਕਿਉਂਕਿ ਭਾਰਤ ਦੇ ਵਿੱਚ ਜਿਹੜਾ ਕੋਟਾ ਹੈ ਸਿਰਫ ਸਿੱਖਾਂ ਤੇ ਹਿੰਦੂਆਂ ਨੂੰ ਹੀ ਮਿਲਦਾ, ਜਿਹੜੇ ਦਲਿਤ ਨੇ ਹੋਰ ਕਿਸੇ ਨੂੰ ਮਿਲਦਾ ਨਹੀਂ। ਉਹਨਾਂ ਨੂੰ ਐਂ ਹੁੰਦਾ ਵੀ ਸਾਡਾ ਕੋਟਾ ਕੱਟਿਆ ਜਾਊ, ਜਾਂਦੇ ਵੀ ਉੱਧਰ ਨੇ ਚਰਚਾਂ ਦੇ ਵਿੱਚ ਤੇ ਲਿਖਾਉਂਦੇ ਵੀ ਹਿੰਦੂ ਤੇ ਸਿੱਖ ਨੇ, ਤਾਂ ਕਰਕੇ ਇਹਨਾਂ ਦਾ ਮਤਲਬ ਇਹ ਡਾਟਾ ਤਾਂ ਗਲਤ ਹੈ। ਮੇਰੇ ਮੁਤਾਬਕ ਅੱਜ ਦੇ ਸਮੇਂ ਦੇ ਵਿੱਚ ਦਸ ਤੋਂ ਪੰਦਰਾਂ ਪਰਸੈਂਟ ਹੋ ਸਕਦਾ, ਘੱਟ ਵੱਧ ਵੀ ਹੋ ਸਕਦਾ, ਇਹ ਮੇਰਾ ਅੰਦਾਜ਼ਾ ਏ। ਤੇ ਹੁਣ ਗੱਲ ਕਰਦੇ ਹਾਂ ਵੀ ਜਿਹੜੇ ਵਿਦਵਾਨ ਕਹਿ ਰਹੇ ਨੇ ਕਿ ਇਹ ਜਾਤੀ ਵਿਤਕਰੇ ਕਰਕੇ ਹੀ ਹੋਇਆ, ਵੀ ਇਹਦੇ ਸਿੱਖੀ ਦੇ ਵਿੱਚ ਜਾਤ ਪਾਤ ਹੈ, ਇਹ ਹੈਗੀ ਵੀ ਹੈ, ਇਹ ਤੋਂ ਮੁਨਕਰ ਨਹੀਂ ਹੋ ਜਾ ਸਕਦਾ ਵੀ ਜਾਤ ਪਾਤ ਹੈ ਨਹੀਂ, ਕੋਈ ਵਿਤਕਰਾ ਨਹੀਂ ਹੁੰਦਾ, ਪਰ ਭਾਰਤ ਪੂਰੇ ਭਾਰਤ ਦੇ ਜਿਹੜੇ ਦੂਜੇ ਸੂਬੇ ਨੇ ਉਹਨਾਂ ਦੀ ਤੁਲਨਾ ਦੇ ਵਿੱਚ ਬਹੁਤ ਜ਼ਿਆਦਾ ਘੱਟ ਪੰਜਾਬ ਦੇ ਵਿੱਚ ਜਾਤੀ ਵਿਤਕਰਾ ਹੁੰਦਾ ਏ। ਪਰ ਜੇਕਰ ਉਹ ਰੀਲਾਂ ਵਾਲੇ ਵਿਦਵਾਨਾਂ ਦੀ ਮੰਨ ਵੀ ਲਈਏ ਕਿ ਜਾਤੀ ਵਿਤਕਰੇ ਭੇਦਭਾਵ ਕਰਕੇ ਜਾਂ ਜੱਟਾਂ ਕਰਕੇ ਉੱਧਰ ਈਸਾਈ ਧਰਮ ਅਪਣਾ ਰਹੇ ਨੇ, ਤਾਂ ਫਿਰ ਜਿਹੜੇ ਉੱਧਰ ਜਿੰਨੇ ਵੀ ਪੰਜਾਬ ਦੇ ਜਿਹੜੇ ਪਾਸਟਰ ਨੇ, ਪਾਦਰੀ ਨੇ ਜਿੰਨੇ ਵੀ, ਉਹ ਤਾਂ ਸਾਰੇ ਹੀ ਉੱਚੀ ਜਾਤੀ ਦੇ ਨੇ, ਸਾਰੇ ਹੀ ਜੱਟ ਨੇ, ਬ੍ਰਾਹਮਣ ਨੇ, ਖੱਤਰੀ ਨੇ। ਜਿੰਨੇ ਵੀ ਦੇਖ ਲਓ ਪਾਸਟਰ ਨੇ, ਉਹਨਾਂ ਦੇ ਨਾਂ ਦੇ ਪਿੱਛੇ ਜਾਂ ਤਾਂ ਜੱਟਾਂ ਦੇ ਗੋਤ ਲੱਗਦੇ ਨੇ ਜਾਂ ਬ੍ਰਾਹਮਣਾਂ ਦੇ ਗੋਤ ਲੱਗਦੇ ਨੇ ਜਾਂ ਖੱਤਰੀਆਂ ਦੇ ਗੋਤ ਲੱਗਦੇ ਨੇ। ਮੰਨ ਲਓ ਇਹਨਾਂ ਦੇ ਕਹੇ ਤੇ ਮੁਤਾਬਕ ਵੀ ਇੱਧਰੋਂ ਜੱਟਾਂ ਕਰਕੇ ਗਏ ਨੇ, ਮੂਹਰੇ ਤਾਂ ਪਾਦਰੀ ਫੇਰ ਜੱਟ ਖੜ੍ਹਾ। ਜੇ ਹਿੰਦੂਆਂ ਦੇ ਵਿੱਚੋਂ ਬਾਹਮਣਾਂ ਕਰਕੇ ਗਏ ਨੇ ਤਾਂ ਮੂਹਰੇ ਫੇਰ ਪਾਦਰੀ ਬ੍ਰਾਹਮਣ ਖੜ੍ਹਾ ਜਿਹੜਾ ਈਸਾਈ ਬਣ ਗਿਆ। ਇਹ ਕੋਈ ਲੌਜਿਕ ਨਹੀਂ ਲੱਗਦਾ। ਤੇ ਇਹਦੇ ਉੱਤੇ ਹੋਰ ਮੁਲਾਂਕਣ ਕਰਦੇ ਹਾਂ ਅੱਗੇ। ਜੇਕਰ ਮੰਨ ਲਓ ਵੀ ਜਾਤ ਪਾਤ ਕਰਕੇ ਹੀ ਲੋਕ ਈਸਾਈ ਬਣਦੇ ਹੁੰਦੇ, ਵਿਤਕਰੇ ਕਰਕੇ ਹੀ ਈਸਾਈ ਬਣਦੇ ਹੁੰਦੇ, ਤਾਂ ਫਿਰ ਐਨ ਸੀ ਆਰ ਬੀ ਦੀ ਜਿਹੜੀ ਰਿਪੋਰਟ ਹੈ, ਉਹ ਇੱਕ ਸੰਗਠਨ ਆ, ਉਹਦੀ ਰਿਪੋਰਟ ਤੁਸੀਂ ਨੈੱਟ ਦੇ ਉੱਤੇ ਕੱਢ ਕੇ ਦੇਖ ਲਓ, ਸਭ ਤੋਂ ਵੱਧ ਭਾਰਤ ਦੇ ਵਿੱਚ ਕਿਹਨਾਂ ਸਟੇਟਾਂ ਦੇ ਵਿੱਚ ਜਾਤੀ ਵਿਤਕਰਾ ਹੁੰਦਾ ਹੈ। ਯੂਪੀ, ਬਿਹਾਰ, ਐਮਪੀ, ਰਾਜਸਥਾਨ, ਮਹਾਰਾਸ਼ਟਰ, ਗੁਜਰਾਤ, ਇਹ ਛੇ ਸਟੇਟਾਂ ਨੇ ਮੁੱਖ ਜਿਹੜੀਆਂ ਸਭ ਤੋਂ ਵੱਧ ਜਾਤੀ ਵਿਤਕਰਾ ਹੁੰਦਾ। ਪਰ ਇੱਥੇ ਈਸਾਈ ਇੱਥੇ ਕਿਉਂ ਨਹੀਂ ਬਣੇ ਲੋਕ?
ਫੇਰ ਜੇ ਹੋ ਮੰਨ ਲਈਏ ਵੀ ਜਾਤੀ ਪਾਤੀ ਕਰਕੇ ਹੀ ਉੱਧਰ ਇਸਾਈ ਬਣਦੇ ਨੇ, ਤਾਂ ਫਿਰ ਕੇਰਲ, ਮਿਜ਼ੋਰਮ, ਮੇਘਾਲਿਆ, ਅਰੁਣਾਚਲ ਪ੍ਰਦੇਸ਼ ਇਹ ਸਟੇਟ ਬਹੁ ਗਿਣਤੀ ਹੋ ਗਏ ਨੇ ਇਸਾਈਆਂ ਦੀ। ਪਰ ਇਹ ਕੇਰਲ, ਮਿਜ਼ੋਰਮ, ਮੇਘਾਲਿਆ, ਅਰੁਣਾਚਲ ਪ੍ਰਦੇਸ਼ ਇਹਨਾਂ ਦੇ ਵਿੱਚ ਜਾਤ ਪਾਤ ਦਾ ਵਿਤਕਰਾ ਨਾ ਮਾਤਰ ਹੀ ਹੈ। ਉੱਥੇ ਜਾਤ ਪਾਤ ਦਾ ਵਿਤਕਰਾ ਨਹੀਂ ਕਰਦੇ ਲੋਕ, ਪਰ ਉੱਥੇ ਬਹੁ ਗਿਣਤੀ ਇਸਾਈ ਹੋ ਗਏ। ਜੇ ਆਪਾਂ ਜਾਤ ਵਾਲਾ ਫੈਕਟਰ ਕੱਢ ਲਈਏ, ਬਹੁ ਗਿਣਤੀ ਉਹ ਹੋ ਗਏ ਉੱਥੇ ਤਾਂ। ਸਗੋਂ ਤੇ ਇੱਥੇ ਪਾਸਟਰ ਤਾਂ ਜਿਹੜੇ ਨੇ ਆਪਣੇ ਨਾਂ ਕੋਈ ਢਿੱਲੋਂ ਲਾਉਂਦਾ, ਸੰਧੂ, ਸੰਧੂ, ਕੁਛ ਵੀ ਜਿਹੜੇ ਗੋਤ ਨੇ, ਚਾਹੇ ਜਿਹੜੇ ਮਰਜ਼ੀ ਜੱਟਾਂ ਦੇ, ਬ੍ਰਾਹਮਣਾਂ ਦੇ ਨੇ। ਇੱਥੇ ਤਾਂ ਸਗੋਂ ਤੇ ਸਿੱਖੀ ਦੇ ਵਿੱਚ ਤਾਂ ਜਾਂ ਜਥੇਦਾਰ ਨੇ ਉਹ ਤਾਂ ਚਾਹੇ ਗੋਤ ਵੀ ਨਹੀਂ ਲਾਉਂਦੇ ਹੈਗੇ ਨਾਲ ਆਪਣੇ, ਭਾਵੇਂ ਕਿ ਵਿੱਚ ਕੁਝ ਗਲਤ ਵੀ ਹੋਣਗੇ, ਪਰ ਗਲਤ ਤਾਂ ਆਹ ਬਲਾਤਕਾਰੀ ਦਾ ਪਾਸਟਰ ਵੀ ਨਿਕਲਿਆ ਏ। ਇਹ ਜਾਤ ਪਾਤ ਵਾਲਾ ਵੱਡਾ ਫੈਕਟਰ ਨਹੀਂ ਹੈਗਾ। ਮੁੱਖ ਫੈਕਟਰ ਕੀ ਹੈ? ਜਿਹੜੇ ਆਪਣੇ ਲੋਕ ਨੇ, ਖਾਸ ਕਰਕੇ ਦਲਿਤ ਜਾਂ ਪਿੰਡਾਂ ਵਾਲੇ ਨੇ, ਹੋਰ ਵੀ ਦੂਜੇ ਬਿਨਾਂ ਦਲਿਤ ਤੋਂ ਵੀ, ਉਹ ਕੀ ਨੇ, ਅੱਜ ਦਾ ਜਿਹੜਾ ਜ਼ਮਾਨਾ ਏ ਉਹਦੇ ਹਾਣ ਦੇ ਹੋ ਕੇ ਨਹੀਂ ਚੱਲ ਸਕੇ। ਉਹਨਾਂ ਨੂੰ ਅੱਜ ਵੀ ਲੱਗਦਾ ਵੀ ਕਿਤੇ ਕੋਈ ਭੂਤ ਆ ਕੇ ਚਿੰਬੜ ਜਾਂਦਾ, ਕਿਸੇ ਨੇ ਕੁਛ ਖਾਣ ਨੂੰ ਦੇਤਾ ਤਾਂ ਕਿਸੇ ਨੂੰ ਕੁਝ ਕਰਾਇਆ ਜਾ ਸਕਦਾ, ਕਿਸੇ ਦੀ ਝਾੜ ਫੂਕ ਹੋ ਸਕਦੀ ਹੈ, ਫੂਕ ਮਾਰ ਕੇ ਕਿਸੇ ਦਾ ਚੰਗਾ ਮਾੜਾ ਕੀਤਾ ਜਾਂਦਾ। ਇਹ ਚੀਜ਼ ਚੋਂ ਹਜੇ ਲੋਕ ਨਿਕਲੇ ਨਹੀਂ ਹੈਗੇ, ਖਾਸ ਕਰਕੇ ਜਿਹੜੇ ਗਰੀਬੀ ਪੱਧਰ ਦੇ ਨੇ। ਗਰੀਬ ਕਿਹੜੇ ਨੇ? ਜ਼ਿਆਦਾਤਰ ਦਲਿਤ ਨੇ, ਤਾਂ ਕਰਕੇ ਜ਼ਿਆਦਾਤਰ ਦਲਿਤ ਜਾਂਦੇ ਨੇ ਉੱਥੇ। ਉਹ ਚੀਜ਼ਾਂ ਚੋਂ ਨਿਕਲਦੇ ਨਹੀਂ। ਇਹ ਚੀਜ਼ ਦਾ ਫਾਇਦਾ ਕੀ ਹੈ? ਇਹ ਇਸਾਈਆਂ ਨੇ ਲੈ ਲਿਆ। ਇਸਾਈ ਕੀ ਕਰਦੇ ਨੇ? ਸਟੇਜ ਲਾ ਲੈਂਦੇ ਨੇ, ਇੱਕ ਬੰਦਾ ਸਿਰ ਤੇ ਹੱਥ ਰੱਖ ਦਿੰਦਾ, ਚਲੋ ਜੀ ਭੂਤ ਨਿਕਲ ਗਿਆ, ਫੂਕ ਮਾਰ ਦਿੰਦਾ, ਚੱਲਣ ਲਾ ਦਿੰਦਾ ਜਿਹੜੇ ਬੰਦੇ ਤੋਂ ਤੁਰਿਆ ਨਹੀਂ ਜਾਂਦਾ, ਕਿਸੇ ਦਾ ਕੈਂਸਰ ਠੀਕ ਕਰਤਾ ਸਿਰ ਤੇ ਹੱਥ ਰੱਖ ਕੇ, ਫੂਕ ਮਾਰ ਕੇ। ਉਹ ਜੇ ਇੰਨਾ ਹੀ ਹੈ, ਵੈਟੀਕਨ ਸਿਟੀ 'ਚ ਜਿਹੜਾ ਪਾਦਰੀ ਆ ਉਹ ਤਾਂ ਵਿਚਾਰਾ ਵੀਲ ਚੇਅਰ 'ਤੇ ਚੱਲਦਾ। ਪਹਿਲਾਂ ਆਪਣੇ ਪਾਦਰੀ ਨੂੰ, ਪੋਪ ਹੈ ਜਿਹੜਾ ਪੂਰੀ ਦੁਨੀਆ ਦੇ ਇਸਾਈਆਂ ਦਾ ਜਿਹੜਾ ਮੁਖੀਆ ਪੋਪ, ਉਹ ਵਿਚਾਰਾ ਵੀਲ ਚੇਅਰ 'ਤੇ ਚੱਲਦਾ, ਉਹਨੂੰ ਇਹ ਪਹਿਲਾਂ ਠੀਕ ਕਰ ਲਓ। ਇਹ ਸਭ ਤੋਂ ਵੱਡਾ ਮੁੱਖ ਫੈਕਟਰ ਇਹੀ ਹੈ ਕਿ ਲੋਕ ਹਜੇ ਵੀ ਜ਼ਮਾਨੇ ਦੇ ਹਾਣ ਦੇ ਹੋ ਕੇ ਨਹੀਂ ਚੱਲ ਰਹੇ, ਹਲੇ ਵੀ ਇਹ ਅੰਧ ਵਿਸ਼ਵਾਸ 'ਚ ਨੇ। ਇਹਨਾਂ ਨੂੰ ਲੱਗਦਾ ਕਿ ਜਾਦੂ ਮੰਤਰ ਨਾਲ ਸਾਰਾ ਕੁਝ ਠੀਕ ਹੋ ਜਾਂਦਾ। ਇਹ ਅੰਧ ਵਿਸ਼ਵਾਸ ਨਾਲ ਧਰਮ ਫੈਲਾ ਰਹੇ ਨੇ। ਦੂਜਾ ਕੀ ਹੈ? ਦੂਜਾ ਕੀ ਹੈ, ਇਹ ਮਤਲਬ ਜਿਹੜੇ ਗਰੀਬ ਨੇ ਉਹਨਾਂ ਨੂੰ ਲਾਲਚ ਦਿੰਦੇ ਨੇ ਵੀ ਅਸੀਂ ਤੁਹਾਨੂੰ ਸਕੂਲ ਦੀ ਪੜ੍ਹਾਈ ਮੁਫਤ ਦੇਵਾਂਗੇ ਬੱਚਿਆਂ ਨੂੰ, ਤੁਹਾਡਾ ਹਸਪਤਾਲ 'ਚ ਇਲਾਜ ਠੀਕ ਕਰਾਵਾਂਗੇ, ਤੁਹਾਡੇ ਵੀਜ਼ੇ ਲਵਾਵਾਂਗੇ, ਪਰ ਤੁਹਾਨੂੰ ਧਰਮ ਬਦਲਣਾ ਪੈਣਾ, ਤੁਹਾਨੂੰ ਇਸਾਈ ਬਣਨਾ ਪੈਣਾ। ਇਹ ਜ਼ਬਰ ਚੱਲ ਰਿਹਾ, ਇਹ ਜ਼ਬਰ ਇਸ ਕਰਕੇ ਕਹਿੰਦਾ। ਹੁਣ ਤੁਸੀਂ ਕਹੋਗੇ ਵੀ ਇਹ ਗੱਲ ਨੂੰ ਤੁਸੀਂ ਜ਼ਬਰ ਕਿਵੇਂ ਕਹਿਤਾ? ਜੇ ਤਾਂ ਆਹ ਉਹ ਕਰਦੇ ਨੇ ਧਰਮ ਪਰਿਵਰਤਨ, ਅਸੀਂ ਤਾਂ ਕਦੇ ਦੇਖਿਆ ਨਹੀਂ ਵੀ ਤਲਵਾਰ ਲਈ ਖੜ੍ਹਾ ਹੱਥ 'ਚ ਕਈ ਇਸਾਈ ਵੀ ਨਹੀਂ ਇਸਾਈ ਬਣ, ਨਹੀਂ ਤੇਰਾ ਗਾਟਾ ਲਾਹ ਦੂੰਗਾ।
ਜ਼ਬਰ ਇਕੱਲਾ ਇਹੀ ਨਹੀਂ ਹੁੰਦਾ ਵੀ ਤਲਵਾਰ ਲੈ ਕੇ ਖੜ੍ਹਾ ਕੋਈ ਵੀ ਮਾਰ ਦਾਂਗੇ ਜਾਂ ਇਸਾਈ ਬਣੋ। ਇਹ ਵੀ ਨਹੀਂ ਹੈਗਾ ਕਿ ਸਿੱਧੇ ਪੈਸੇ ਦੇ ਦਿੰਦੇ ਨੇ ਵੀ ਆਹ ਫੜੋ ਪੈਸੇ, ਤੁਹਾਨੂੰ ਇਸਾਈ ਬਣਨਾ ਪੈਣਾ। ਇਹ ਸਿੱਧੇ ਤੌਰ ਦੇ ਉੱਤੇ ਘੁਮਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਅਤੇ ਇਹਨਾਂ ਨੂੰ ਪਹਿਲਾਂ ਲਾਲਚ ਦਿੰਦੇ ਨੇ। ਅਤੇ ਕਈ ਮੈਂ ਦੇਖੇ ਨੇ ਇਸਾਈ ਬਣੇ ਵੇ ਫੇਰ ਵਾਪਸ ਆਏ ਇੱਧਰ ਵੀ ਸਾਤੋਂ ਹੀ ਪੈਸੇ ਲੈਣ ਲੱਗ ਗਏ ਸੀ। ਪਹਿਲਾਂ ਸ਼ੁਰੂ ਸ਼ੁਰੂ 'ਚ ਪੈਸੇ ਕੋਈ ਦਿੰਦੇ ਸੀਗੇ, ਫਿਰ ਸਾਤੋਂ ਹੀ ਉਗਰਾਹੀਆਂ ਕਰਨ ਲੱਗ ਗਏ, ਉਹ ਛੱਡ ਕੇ ਆ ਗਏ। ਇਹ ਜ਼ਬਰ ਕਰਦੇ ਨੇ। ਕਦੇ ਵੀ ਹਿੰਦੂ ਧਰਮ ਦੇ ਵਿੱਚ ਦੇਖ ਲਿਓ, ਦੂਜੇ ਧਰਮ ਦੇ ਉੱਤੇ ਕਨਵ ਉਹ ਨਹੀਂ ਕਰਦਾ, ਕਨਵਰਟ ਨਹੀਂ ਕਰਦਾ ਦੂਜੇ ਨੂੰ, ਨਾ ਸਿੱਖ ਦੂਜੇ ਨੂੰ ਕਨਵਰਟ ਕਰਦੇ ਨੇ। ਹੁਣ ਇੱਕ ਸਾਡੇ ਪਿੰਡ ਦੀ ਉਦਾਹਰਨ ਲਾ ਲਓ, ਇੱਕ ਸਾਡਾ ਪਿੰਡ ਸਾਲ ਪਹਿਲਾਂ ਦਾ ਕੋਈ ਇੱਕ ਪਰਿਵਾਰ ਸੀਗਾ, ਇਸਾਈ ਧਰਮ ਵੱਲ ਚਲਿਆ ਗਿਆ। ਉਹ ਬਜ਼ੁਰਗ ਜੋੜਾ ਸੀਗਾ ਵੱਡੀ ਉਮਰ ਦਾ, ਉਹਨਾਂ ਦੇ ਸਿਰ ਦੀ ਛੱਤ ਗਿਰ ਗਈ। ਉਹਨਾਂ ਨੂੰ ਸਾਡੇ ਪਿੰਡ ਦੇ ਹੀ ਗੁਰੂ ਘਰ ਨੇ ਘਰ ਵੀ ਪਾ ਕੇ ਦਿੱਤਾ, ਜਿੰਨਾ ਚਿਰ ਘਰ ਨਹੀਂ ਪਿਆ ਗੁਰੂ ਘਰ ਦੇ ਵਿੱਚ ਕਮਰਾ ਦਿੱਤਾ, ਰੋਟੀ ਪਾਣੀ ਵੀ ਉੱਥੇ ਹੀ ਚੱਲਦਾ ਰਿਹਾ। ਪਰ ਕਦੇ ਵੀ ਐ ਨਹੀਂ ਕਿਹਾ ਵੀ ਤੁਸੀਂ ਸਾਲ ਪਹਿਲਾਂ ਸਿੱਖ ਸੀਗੇ, ਇਸਾਈ ਬਣ ਗਏ ਵੀ ਇਸਾਈ ਬਣੋ। ਇਹ ਜ਼ਬਰ ਹੁੰਦਾ, ਇਹ ਸਿੱਖ ਦੀ ਕਦੇ ਨਹੀਂ ਕੀਤਾ। ਇਹ ਉਦਾਹਰਨ ਹੈ ਸਾਡੇ ਪਿੰਡ ਦੀ। ਜੇ ਉਹ ਦੋ ਕਿੱਲੋ ਚੌਲ, ਮੈਂ ਕਈ ਵੀਡੀਓ ਦੇਖੀਆਂ ਨੇ, ਦੋ ਕਿੱਲੋ ਚੌਲ ਦੇ ਤਾਂ ਚਲੋ ਜੀ ਇਸਾਈ, ਦੋ ਕਿੱਲੋ ਦਾਲ ਦੇਤੀ ਚਲੋ ਜੀ ਇਸਾਈ, ਉਹ ਖੁਦ ਲੋਕਾਂ ਨੇ ਵੀਡੀਓ 'ਚ ਬੋਲਿਆ। ਪਰ ਦੂਜੇ ਇਹ ਸਿੱਖ ਕਦੇ ਨਹੀਂ ਕਰਦੇ ਵੀ ਕੋਈ ਚੀਜ਼ ਦੇਤੀ, ਲੰਗਰ ਲਾਤਾ ਜਾਂ ਕੋਈ ਹੋਰ ਮਦਦ ਕਰਤੀ, ਕਦੇ ਨਹੀਂ ਕਹਿੰਦੇ ਵੀ ਤੁਸੀਂ ਸਿੱਖ ਬਣੋ। ਇਹ ਜ਼ਬਰ ਹੈ ਇਹ ਇੱਕ ਤਰ੍ਹਾਂ ਦਾ। ਹੁਣ ਜਿਹੜਾ ਮਜਬੂਰੀ 'ਚ ਹੈ ਬੰਦਾ, ਇਹ ਜ਼ਬਰ ਨਹੀਂ ਹੈਗਾ, ਹੋਰ ਕੀ ਹੈ? ਜੇ ਮੰਨ ਲਾ ਬੰਦਾ ਮਜਬੂਰੀ 'ਚ ਹੈ, ਉਹਨੂੰ ਪੈਸੇ ਚਾਹੀਦੇ ਨੇ, ਉਹਨੂੰ ਦੋ ਹਜ਼ਾਰ ਚਾਰ ਹਜ਼ਾਰ ਰੁਪਇਆ ਦੇਤਾ, ਉਹਦੀ ਮਜਬੂਰੀ ਦਾ ਫਾਇਦਾ ਲਿਆ, ਇਹ ਜ਼ਬਰ ਹੀ ਹੁੰਦਾ ਜਿਹੜਾ ਮਜਬੂਰੀ ਦਾ ਕਿਸੇ ਦਾ ਫਾਇਦਾ ਲਿਆ ਜਾਂਦਾ ਹੁੰਦਾ। ਅਤੇ ਇਹ ਹੁਣ ਇਹ ਫੈਕਟਰ ਤੁਸੀਂ ਆਪ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਇਹ ਨੈੱਟ ਦੇ ਉੱਤੇ ਖੁਦ ਸਰਚ ਕਰਕੇ ਦੇਖੋ ਕਿ ਇਹ ਜਿਹੜੇ ਮੈਂ ਅੰਕੜੇ ਬੋਲੇ ਨੇ, ਕਿਹਨਾਂ ਸਟੇਟਾਂ ਦੇ ਵਿੱਚ ਜਾਤੀ ਵਿਤਕਰਾ ਜ਼ਿਆਦਾ ਏ, ਕਿਹੜੀ ਸਟੇਟ ਦੇ ਵਿੱਚ ਘੱਟ ਹੈ। ਹਾਲਾਂਕਿ ਪੰਜਾਬ ਦੀ ਆਬਾਦੀ ਦੇ ਮੁਤਾਬਕ ਸਭ ਤੋਂ ਵੱਧ ਦਲਿਤ ਪਰਸੈਂਟੇਜ ਪੰਜਾਬ ਦੇ ਵਿੱਚ ਹੀ ਨੇ, ਤਾਂ ਵੀ ਵਿਤਕਰਾ ਘੱਟ ਹੈ। ਫਿਰ ਤਿੰਨ ਚਾਰ ਸਟੇਟਾਂ ਉਹ ਵੀ ਦੇਖੋ ਕਿ ਜਿੱਥੇ ਨਾ ਮਾਤਰ ਭਾਰਤ ਦੇ ਵਿੱਚ ਵਿਤਕਰਾ ਹੈ, ਜਾਤੀ ਵਿਤਕਰਾ, ਪਰ ਉੱਥੇ ਬਹੁ ਗਿਣਤੀ ਇਸਾਈ ਹੋ ਗਏ। ਜੇ ਜਾਤ ਪਾਤ ਦਾ ਹੀ ਇੱਥੇ ਫੈਕਟਰ ਹੁੰਦਾ ਤਾਂ ਇਹ ਚੀਜ਼ਾਂ ਕਿਉਂ ਹੁੰਦੀਆਂ? ਪਰ ਹੁਣ ਇੱਥੇ ਵੀ ਹੈ ਜਿਹੜੇ ਆਪਣੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ ਜਾਂ ਹੋਰ ਦੂਜੇ ਆਪਣੇ ਸੰਸਥਾਵਾਂ ਨੇ, ਇਹਨਾਂ ਨੂੰ ਮਤਲਬ ਆਮਦਨ ਵੀ ਚੰਗੀ ਹੁੰਦੀ ਹੈ। ਹੁਣ ਤਾਂ ਸਮਝ ਲਓ ਜਿਵੇਂ ਗੁਰੂਆਂ ਨੇ ਜਦੋਂ ਮੁਗਲ ਦੂਜਿਆਂ ਦਾ ਧਰਮ ਪਰਿਵਰਤਨ ਕਰਦੇ ਸੀ ਤਾਂ ਗੁਰੂ ਸਾਹਿਬ ਉਦੋਂ ਦੇ ਸਿੰਘ ਹੋਏ, ਗੁਰੂਆਂ ਤੋਂ ਬਾਅਦ ਵੀ ਉਹਨਾਂ ਨੇ ਜਦੋਂ ਤਲਵਾਰ ਨਾਲ ਧਰਮ ਪਰਿਵਰਤਨ ਕਰਦੇ ਸੀਗੇ ਤਾਂ ਉਹਨਾਂ ਨੇ ਤਲਵਾਰਾਂ ਚੱਕੀਆਂ। ਪਰ ਅੱਜ ਕੀ ਨੇ, ਇਹ ਲਾਲਚ ਦੇ ਕੇ ਹਸਪਤਾਲਾਂ ਸਕੂਲਾਂ ਦਾ ਲਾਲਚ ਦੇ ਕੇ ਧਰਮ ਪਰਿਵਰਤਨ ਕਰਦੇ ਨੇ। ਤਾਂ ਆਪਣੇ ਜਥੇਬੰਦੀਆਂ ਕੋਲ ਐਂ ਤਾਂ ਹੈ ਨਹੀਂ ਵੀ ਪੈਸੇ ਹਨ ਨਹੀਂ। ਹੁਣ ਤਾਂ ਸੰਭਲ ਜੋ ਜਦ ਦਸ ਦਸ ਬਾਰਾਂ ਪਰਸੈਂਟ ਪੰਦਰਾਂ ਪਰਸੈਂਟ ਇਸਾਈ ਬਣ ਗਏ ਨੇ, ਤੁਸੀਂ ਵੀ ਸਕੂਲ ਖੋਲ੍ਹੋ, ਹਸਪਤਾਲ ਖੋਲ੍ਹੋ, ਤਾਂ ਜੋ ਆਪਣੇ ਜਿਹੜੇ ਸਿੱਖ ਨੇ ਜਾਂ ਹਿੰਦੂ ਨੇ ਇੱਥੇ ਦੇ, ਉਹ ਧਰਮ ਪਰਿਵਰਤਨ ਨਾ ਕਰਨ ਜਬਰੀ। ਹਾਂ, ਆਪਣੀ ਮਰਜ਼ੀ ਮੁਤਾਬਕ ਕੋਈ ਕਰਦਾ ਕਰੀ ਜਾਵੇ, ਉਹ ਕਿਸੇ ਨੂੰ ਰੋਕ ਨਹੀਂ ਸਕਦੇ, ਉਹ ਸਭ ਨੂੰ ਆਜ਼ਾਦੀ ਆ। ਪਰ ਜਦੋਂ ਕਿਸੇ ਨੂੰ ਆਪਾਂ ਮਜਬੂਰੀ ਦਾ ਫਾਇਦਾ ਲੈਂਦੇ ਹਾਂ ਵੀ ਤੈਨੂੰ ਪੈਸੇ ਤਾਂ ਮਿਲਣਗੇ ਜੇ ਧਰਮ ਪਰਿਵਰਤਨ ਕਰੇਗਾ, ਇਹ ਜ਼ਬਰ ਹੈ, ਜ਼ੁਲਮ ਹੈ, ਇਹ ਸਭ ਤੋਂ ਵੱਡਾ। ਹੁਣ ਉਹਨਾਂ ਦੇ ਜ਼ੁਲਮ ਦੇ ਟਾਕਰੇ ਦੇ ਮੁਤਾਬਕ ਤੁਹਾਨੂੰ ਵੀ ਸਕੂਲ ਹਸਪਤਾਲ ਖੋਲ੍ਹਣੇ ਪੈਣਗੇ। ਉਦੋਂ ਤਲਵਾਰ ਦਾ ਸਮਾਂ ਸੀਗਾ, ਸਿੰਘਾਂ ਨੇ ਤਲਵਾਰ ਚੱਕੀ ਜ਼ੁਲਮ ਦੇ ਜ਼ਬਰ ਦੇ ਮੁਤਾਬਕ। ਹੁਣ ਅੱਜ ਦਾ ਜਿਹੜਾ ਸਮਾਂ ਏ, ਉਹਨਾਂ ਨੇ ਹਸਪਤਾਲ ਸਕੂਲ ਖੋਲ੍ਹਦੇ ਨੇ, ਗਰੀਬਾਂ ਦੀ ਮਦਦ ਕਰਦੇ ਨੇ। ਉਵੇਂ ਦੀ ਹੀ ਤਲਵਾਰ, ਉਹੀ ਮਦਦ ਦੇ ਰੂਪ ਵਾਲੀ ਤਲਵਾਰ ਤੁਹਾਨੂੰ ਜਥੇਦਾਰਾਂ ਨੂੰ ਜਾਂ ਹੋਰ ਜਿਹੜੇ ਸੰਸਥਾਵਾਂ ਨੇ ਉਹ ਚੱਕਣੀ ਪੈਣੀ ਹੈ, ਤਾਂ ਜੋ ਕਿਸੇ ਦਾ ਜਬਰੀ ਧਰਮ ਨਾ ਪਰਿਵਰਤਨ ਹੋਵੇ।